ہاں جی، کی حال چال؟ کردے جی اج دی ویڈیو سٹارٹ۔ مੱਝਾਂ والے ਫਾਰਮ ਤੇ ਮਿਸਤਰੀਆਂ ਨੇ ਬਨੇਰਾ ਬੰਨ੍ਹਤਾ ਸੀ ਜਾਲੀ ਵਾਲਾ, ਤੇ ਉਹ ਜਿਹੜੀ ਥਾਂ ਆਪਾਂ ਛੱਡੀ ਆ ਬਈ ਉੱਥੇ ਆਪਾਂ ਪੌੜੀ ਲਾ ਸਕਦੇ ਆਂ, ਉਤਨਾ ਚੜ੍ਹਨਾ ਬਹੁਤ ਔਖਾ ਹੋ ਜਾਣਾ ਵਾ। ਵੈਸੇ ਤਾਂ ਪੌਡੇ ਲਾਏ ਆ, ਪਰ ਨਹੀਂ, ਜੇ ਆਪਾਂ ਜਾਲੀ ਲਾ ਦਿੰਦੇ ਫਿਰ ਚੜ੍ਹਨਾ ਬਹੁਤ ਔਖਾ ਹੋ ਜਾਣਾ ਸੀ, ਤਾਂ ਕਰਕੇ ਆਪਾਂ ਓਨਾ ਕੁ ਥਾਂ ਛੱਡਤਾ 2 ਫੁੱਟ ਦਾ। ਤੇ ਜਾਲੀ ਸਾਰੀ ਲੱਗ ਗਈ ਆ ਸਾਈਡਾਂ ਤੇ ਜਿੰਨੀ ਕੁ ਲਾਉਣੀ ਸੀ। ਇੱਧਰਲੀ ਸਾਈਡ ਮਿਸਤਰੀਆਂ ਨੇ ਪਲਸਤਰ ਵੀ ਸਾਰਾ ਕਰਤਾ, ਬਸ ਥੋੜ੍ਹਾ ਘਣਾ ਰਹਿ ਗਿਆ। ਇਹ ਕੱਲ੍ਹ ਪਲਸਤਰ ਕੀਤਾ ਉਹਨਾਂ ਨੇ, ਅੱਜ ਇਹ ਨਿਬੜ ਜੂਗਾ। ਆਹ ਪਲਸਤਰ ਕਰਨਗੇ ਤੇ ਅੱਜ ਇੱਧਰਲੀ ਜਿਹੜੀ ਆਹ ਸਾਈਡ ਰਹਿ ਗਈ ਆ ਪੌੜੀ ਵਾਲੀ, ਇਹ ਪਲਸਤਰ ਕਰਨਗੇ। ਅੰਦਰ ਬਾਹਰ ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਜਿਹੜੀ ਪੁਰਾਣੀ ਖੁਰਲੀ ਸੀ ਉਹ ਸਾਰੀ ਭੰਨ ਤੋੜ ਦਿੱਤੀ ਤੇ ਉਹਦਾ ਮਟੀਰੀਅਲ ਸੀ ਜਿਹੜਾ ਵੇਸਟ, ਉਹ ਆਪਾਂ ਆਹ ਨਵੀਆਂ ਖੁਰਲੀਆਂ ਦੇ ਵਿੱਚ ਪਾਤਾ। ਤੇ ਬਸ ਹੁਣ ਇੱਕ ਉਹ ਸਾਹਮਣੇ ਵਾਲੀ ਖੁਰਲੀ ਰਹਿ ਗਈ ਆ, ਉਹ ਮਾੜੀ ਉਧੇੜਨੀ ਆ ਤੇ ਉੱਥੇ ਫਲਾਂ ਦੀ ਖੁਰਲੀ ਨਵੀਂ ਤਿਆਰ ਕਰ ਦੇਣੀ ਆ। ਤੇ ਜਿਹੜਾ ਬਾਹਰ ਸੀ ਵੇਸਟ ਮਟੀਰੀਅਲ ਸਾਰਾ, ਉਹ ਆਪਾਂ ਟਰੈਕਟਰ ਦੇ ਉਹ ਕਿਰਾਏ ਦੇ ਨਾਲ ਉਹ ਆਪਾਂ ਲਿਆ ਕੇ ਤੇ ਇਹਦੇ ਵਿੱਚ ਸਿੱਟਤਾ। ਇੱਥੇ ਵੀ ਆਪਾਂ ਫਰਸ਼ ਪਾਉਣੀ ਆ, ਟੋਕਾ ਲਾਵਾਂਗੇ ਇੱਥੇ ਪੱਠੇ ਕੁਤਰਨ ਵਾਲਾ। ਹੁਣ ਅੱਗੋਂ ਘੈਂਟ ਲੱਗਦਾ ਕੰਮ। ਪਲਸਤਰ ਕੀਤਾ ਵੈਸੇ ਜਾਲੀਆਂ ਵਾਲਾ ਸੋਹਣਾ ਲੱਗਦਾ, ਘੋੜੀਆਂ ਵਾਲਾ ਪਲਸਤਰ ਨਹੀਂ ਕੀਤਾ ਵੈਸੇ, ਉਹ ਵੀ ਸੋਹਣਾ ਲੱਗਦਾ। ਉਹ ਆਪਦੀ ਥਾਂ ਸੋਹਣਾ, ਇਹ ਆਪਦੀ ਥਾਂ ਸੋਹਣਾ। ਪਰ ਮੱਝਾਂ ਵਾਲੇ ਫਾਰਮ 'ਚ ਨਾ ਹੁਣ ਦਿਨ ਦਾ ਟਾਈਮ ਆ, 8 ਵੱਜਣ ਵਾਲੇ ਆ, ਰਹਿੰਦਾ ਹਨੇਰਾ ਹੀ ਇਹਦੇ ਵਿੱਚ। ਕਿਉਂਕਿ ਜਾਲੀਆਂ ਦਾ ਵੈਸੇ ਬਹੁਤ ਨੇ। ਚਲੋ ਠੀਕ ਆ, ਕੋਈ ਨਹੀਂ, ਫਿਰ ਵੀ ਲਾਈਟਾਂ ਦਾ ਪ੍ਰਬੰਧ ਕਰ ਲਾਂਗੇ। ਘੋੜੀਆਂ ਦੇ ਫਾਰਮ ਦੇ ਵਿੱਚ ਬਿਜਲੀ ਦਾ ਸਮਾਨ ਤਾਂ ਸਾਰਾ ਆ ਗਿਆ, ਇੱਕ ਅੱਧੇ ਦਿਨ ਵਿੱਚ ਲੱਗਦਾ ਵਾ ਉਹ ਵੀ ਮੁੰਡਾ, ਉਹਨਾਂ ਨਾਲ ਗੱਲ ਹੋਈ ਸੀ, ਸਮਾਨ ਸਾਰਾ ਉਹਨੇ ਲਿਖਾਤਾ ਸੀ, ਉਹ ਲੈ ਜਾਂਦਾ। ਤੇ ਇਹਨਾਂ ਮੱਝਾਂ ਦੇ ਵਿੱਚ ਜਿਹੜੇ ਕੌਲੇ ਲਾਉਣੇ ਆਪਾਂ ਪਾਣੀ ਵਾਲੇ, ਉਹ ਵੀ ਸਮਾਨ ਸਾਰਾ ਆ ਗਿਆ। ਬਾਕੀ ਮੈਂ ਤਾਂ ਅੱਜ ਮਿਸਤਰੀ ਆਊਗਾ, ਉਹ ਕੌਲੇ ਲਾ ਕੇ ਜਾਊਗਾ। ਉਹ ਕੌਲੇ ਆਪਾਂ ਦੋਵਾਂ ਮੱਝਾਂ ਨੂੰ ਇੱਕ ਕੌਲਾ ਦੇਣਾ ਵਾ, ਤੇ ਪੰਜ ਇੱਧਰ ਲੱਗਣਗੇ ਤੇ ਪੰਜ ਇੱਧਰ ਲੱਗਣਗੇ, 10 ਕੌਲੇ। ਫਲਾਂ ਨੂੰ ਆਪਾਂ ਉੱਥੇ ਚੁੱਚਾ ਜਿਹਾ ਬਣਾ ਦਾਂਗੇ ਇੱਕ ਨਿੱਕਾ ਜਿਹਾ, ਫਲਾਂ ਨੂੰ ਕੌਲੇ ਨਹੀਂ ਲਾਉਣੇਗੇ। ਉੱਥੇ ਜੇ ਚੁੱਚਾ ਲਾ ਦਾਂਗੇ ਇੱਕ, ਬਣਾ ਦਾਂਗੇ ਇੱਕ ਨਿੱਕਾ ਜਿਹਾ। ਬਸ ਹੁਣ ਪਾਈਪਾਂ ਲੱਗਣ ਵਾਲੀਆਂ ਰਹਿ ਗਈਆਂ ਮੱਝਾਂ ਦੇ ਫਾਰਮ 'ਚ ਤੇ ਕੌਲੇ ਤੇ ਬਸ ਫਰਸ਼ ਰਹਿ ਗਈ ਪੈਣ ਵਾਲੀ। ਬਾਕੀ ਸਾਰਾ ਕੰਮ ਮੱਝਾਂ ਦੇ ਫਾਰਮ ਦਾ ਵੀ ਡਨ ਆ। ਫਿਰ 2-4 ਦਿਨ, 4-5 ਦਿਨ ਸੁਕਾਵਾਂਗੇ ਤੇ ਆਪਾਂ ਮੱਝਾਂ ਆਪਣੀਆਂ ਤਾਏ ਕੀ ਹਵੇਲੀ 'ਚ ਫਿਰ ਆਪਣੇ ਘਰੇ ਸ਼ਿਫਟ ਕਰ ਦਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।